ਅੱਜ ਅੰਮ੍ਰਿਤਸਰ ਦੇ 6 ਐਮਪੀ ਐਲਬਰਟ ਰੋਡ ਦੀ ਤੀਸਰੀ ਮੰਜ਼ਿਲ ਤੇ ਨਵੇਂ ਬਣੇ ਬਲੱਡ ਬੈਂਕ ਸੈਂਟਰ ਦਾ ਉਦਘਾਟਨੀ ਸਮਾਰੋਹ ਅੰਮ੍ਰਿਤ ਬਲੱਡ ਐਸੋਸੀਏਸ਼ਨ ਦੇ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਵਿਧਾਇਕ ਸੰਸਦ ਗੁਰਜੀਤ ਸਿੰਘ ਔਜਲਾ ਅਤੇ ਦਵਿੰਦਰ ਸੰਧੂ ਨੇ ਬਲੱਡ ਬੈਂਕ ਦਾ ਉਦਘਾਟਨ ਕੀਤਾ ਅਤੇ ਗੁਰਜੀਤ ਸਿੰਘ ਔਜਲਾ ਜੀ ਨੇ ਲੋਕਾਂ ਨੂੰ ਸੰਦੇਸ਼ ਦਿੰਦੇ ਹੋਏ ਬਲੱਡ ਬੈਂਕ ਦੇ ਬਾਰੇ ਜਾਣਕਾਰੀ ਦਿੱਤੀ ਅਤੇ ਉਹਨਾਂ ਕਿਹਾ ਕਿ ਖੂਨ ਦਾਨ ਕਰਨ ਨਾਲ ਅਸੀਂ ਕਈ ਕੀਮਤੀ ਜਾਨਾਂ ਬਚਾ ਸਕਦੇ ਹਾਂ, ਸੋ ਹਰ ਇੱਕ ਨੂੰ ਖਾਸ ਕਰਕੇ ਯੁਵਾਵਾਂ ਨੂੰ ਆਪਣਾ ਖੂਨ ਜ਼ਰੂਰ ਦਾਨ ਕਰਨਾ ਚਾਹੀਦਾ ਹੈ। ਇਸ ਸਾਰੇ ਪ੍ਰੋਗਰਾਮਾਂ ਦੀ ਪ੍ਰਧਾਨਗੀ ਅੰਮ੍ਰਿਤ ਬਲੱਡ ਐਸੋਸੀਏਸ਼ਨ ਦੇ ਡਾਇਰੈਕਟਰ ਡਾਕਟਰ ਸਰਬਦੀਪ ਸਿੰਘ, ਡਾਕਟਰ ਚੇਤਨ ਸ਼ਰਮਾ ਅਤੇ ਪ੍ਰਵੀਨ ਸੈਨੀ ਦੇ ਵੱਲੋਂ ਮੁੱਖ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਗੁਰਪ੍ਰੀਤ ਸਿੰਘ ਗੋਪੀ, ਉਮੇਸ਼ ਸਰੀਨ, ਮੋਹਿਤ ਸ਼ਿੰਗਾਰੀ, ਬਲਜਿੰਦਰ ਸਿੰਘ, ਰੋਹਿਤ ਸ਼ਰਮਾ ਅਤੇ ਦਿਲਾਵਰ ਤੇ ਹੋਰ ਕਈ ਸ਼ਖਸੀਅਤਾਂ ਸ਼ਾਮਿਲ ਸਨ। ਅੰਮ੍ਰਿਤਸਰ ਦਰਪਣ ਟੀਵੀ ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਪਰਮ ਮਿੱਤਰ ਡਾਕਟਰ ਸਰਬਜੀਤ ਔਰ ਇਹਨਾਂ ਦੇ ਦੋਸਤ ਨੇ ਖੋਲ੍ਹਿਆ, ਜਿੱਥੇ ਡਾਕਟਰ ਚੇਤਨ ਜੀ ਔਰ ਦਵਿੰਦਰ ਸਿੰਘ ਲਾਲੀ ਨੌਸ਼ਹਿਰਾ ਢਾਲਾ ਜੀ, ਇਹ ਵੀ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ, ਸਾਡੇ ਸੀਨੀਅਰ ਕਾਂਗਰਸ ਲੀਡਰ ਨੇ। ਇਹਦੀ ਬਹੁਤ ਵੱਡੀ ਜਿਹੜੀ ਮਨੁੱਖਤਾ ਨੂੰ ਲੋੜ ਹੈ ਖੂਨ ਦੀ, ਕਿਉਂਕਿ ਖੂਨ ਦਾ ਦਾਨ ਸਭ ਤੋਂ ਉੱਤਮ ਦਾਨ ਮੰਨਿਆ ਜਾਂਦਾ ਔਰ ਕਿਸੇ ਨੂੰ ਵੀ ਮੁਸ਼ਕਲਾਤ ਆਵੇ ਤੇ ਸਭ ਤੋਂ ਪਹਿਲਾਂ ਜਿਹੜਾ ਬਲੱਡ ਹੈ ਉਹਦੀ ਜ਼ਰੂਰਤ ਪੈਂਦੀ ਹੈ। ਕਿਸੇ ਦੀ ਵੀ ਜੇ ਕੋਈ ਦਿੱਕਤ ਕੋਈ ਸੜਕ ਦੁਰਘਟਨਾ 'ਚ ਹੋਵੇ ਜਾਂ ਕੋਈ ਵੀ ਮੁਸ਼ਕਲ ਹੋ ਜਾਏ ਕਿਸੇ ਸਰੀਰ ਦੇ ਵਿੱਚ, ਸੋ ਸਾਰਿਆਂ ਨੂੰ ਬਲੱਡ ਦਾ ਦਾਨ ਕਰਨਾ ਚਾਹੀਦਾ। ਮੈਨੂੰ ਖੁਸ਼ੀ ਇਸ ਗੱਲ ਦੀ ਕਿ ਡਾਕਟਰ ਚੇਤਨ ਹੋਣਾਂ ਦੱਸਿਆ ਕਿ ਅਸੀਂ ਕਾਫੀ ਐਨਜੀਓ ਦੇ ਨਾਲ ਰਲ ਕੇ ਬਹੁਤ ਹੀ ਜਲਦੀ ਵੱਡੇ ਵੱਡੇ ਕੈਂਪ ਜਿਹੜੇ ਆ ਉਹ ਆਰਗੇਨਾਈਜ਼ ਕਰ ਰਹੇ ਆ। ਔਰ ਇਹਨਾਂ ਕੋਲ ਸਭ ਤੋਂ ਵੱਡੀ ਚੀਜ਼ ਹੈ ਕਿ ਇਸ ਬਲੱਡ ਬੈਂਕ ਦੇ ਅੰਦਰ ਸਾਰੇ ਬਲੱਡ ਨੂੰ ਸਟੋਰ ਕਰਨ ਵਾਸਤੇ, ਪਲਾਜ਼ਮਾ ਨੂੰ ਸਟੋਰ ਕਰਨ ਵਾਸਤੇ, ਅਲੱਗ-ਅਲੱਗ ਜਿਹੜੇ ਸਿਸਟਮ ਹੈ ਬਲੱਡ ਦਾ, ਜਿੱਦਾਂ ਅਲੱਗ-ਅਲੱਗ ਹੈਗੇ ਨੇ ਬਲੱਡ ਦੇ ਅੱਗੇ ਪਾਰਟਸ ਨੇ, ਉਹਨਾਂ ਨੂੰ ਸਟੋਰ ਕਰਨ ਵਾਸਤੇ ਅਲੱਗ-ਅਲੱਗ ਮਸ਼ੀਨਰੀ ਇਹਨਾਂ ਨੇ ਸਪੈਸ਼ਲ ਜੈਪੁਰ ਤੋਂ ਬਣਵਾ ਕੇ ਬਹੁਤ ਅੱਛਾ ਪ੍ਰਬੰਧ ਕੀਤਾ। ਮੈਂ ਇਹਨਾਂ ਨੂੰ ਇਸ ਗੱਲ ਦੀ ਅੰਮ੍ਰਿਤ ਬਲੱਡ ਬੈਂਕ ਦੇ ਸਾਰੇ ਮੁਲਾਜ਼ਮਾਂ ਨੂੰ, ਸਾਰੇ ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਨੇ, ਜਿਹੜੇ ਡਾਕਟਰ ਸਾਹਿਬ ਨੇ, ਡਾਕਟਰ ਚੇਤਨ, ਡਾਕਟਰ ਸਰਬਜੀਤ, ਇਹਨਾਂ ਨੂੰ ਉਚੇਚੇ ਤੌਰ ਤੇ ਬਹੁਤ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਕਿ ਸਾਰੇ ਲੋਕ ਇਹਨਾਂ ਦਾ ਸਾਥ ਦਿਓਗੇ ਵੀ, ਤਾਂ ਕਿ ਜਿਹੜੀ ਬਲੱਡ ਦੀ ਸੇਵਾ ਹੈ, ਇਹ ਬਹੁਤ ਵੱਡੀ ਸੇਵਾ ਆ, ਤਾਂ ਕਿ ਕਿਸੇ ਦੀ ਜਾਨ ਬਚਾਈ ਜਾ ਸਕੇ। ਸੋ ਮੈਂ ਇਸ ਗੱਲ ਦੀ ਬਹੁਤ ਬਹੁਤ ਵਧਾਈ ਦਿੰਦਾ।
ਔਜਲਾ ਸਾਹਿਬ, ਉਹ ਜਿਹੜੇ ਸਰਕਾਰੀ ਬਲੱਡ ਬੈਂਕ ਨੇ, ਉਹਨਾਂ ਦੀ ਜਿਹੜੀ ਆ ਹਾਲਾਤ ਬੜੇ ਥੋੜੇ ਜਿਹੇ ਖਸਤਾ ਹੋਏ ਪਏ ਨੇ, ਸਰਕਾਰ ਜਿਹੜੀ ਉਹਨਾਂ ਵੱਲ ਧਿਆਨ ਨਹੀਂ ਦੇ ਰਹੀ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਉਹ ਮੁਸ਼ਕਲਾਂ ਤੇ ਹੈਗੀਆਂ ਨੇ, ਉਹ ਸਰਕਾਰ ਨੂੰ ਧਿਆਨ ਬਾਰ-ਬਾਰ ਲਿਖੀਦਾ ਵੀ ਆ, ਕਹੀਦਾ ਵੀ ਆ, ਦਿਸ਼ਾ ਦੀ ਮੀਟਿੰਗ ਹੁੰਦੀ, ਉਹਦੇ 'ਚ ਵੀ ਅਸੀਂ ਉਹਦੀ ਸਾਰਾ ਮੁਲਾਂਕਣ ਕਰਦੇ ਆ, ਪਰ ਸਰਕਾਰ ਦਾ ਧਿਆਨ ਹੋਰਾਂ ਕੰਮਾਂ ਵੱਲ ਜ਼ਿਆਦਾ ਆ। ਔਰ ਕਹਿਣ ਨੂੰ ਹੈਗਾ ਕਿ ਹੈਲਥ ਵੱਲ ਬਹੁਤ ਧਿਆਨ ਦੇ ਰਹੇ, ਪਰ ਹੈਲਥ ਦੇ ਤੁਸੀਂ ਸਰਕਾਰੀ ਹਸਪੀਟਲ ਆਪਣੇ ਜਾ ਕੇ ਕੋਈ ਵੀ ਚੈੱਕ ਕਰਕੇ ਦੇਖ ਲਓ। ਮੈਡੀਕਲ ਕਾਲਜ ਗੁਰੂ ਨਾਨਕ ਦੇਵ ਹਸਪੀਟਲ ਜਿਹੜਾ, ਉਹ ਮੇਰੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰ ਕਰਕੇ ਹੌਲੀ ਹੌਲੀ ਉਹਨੂੰ ਲਾਈਨ ਤੇ ਲੈ ਕੇ ਆਏ ਤੇ ਵੱਡੇ ਜਿਹੜੇ ਕੈਂਸਰ ਸੈਂਟਰ ਹੈ, ਕੈਂਸਰ ਡਾਇਗਨੋਸ ਸੈਂਟਰ ਹੈ ਜਾਂ ਰੇਡੀਓਲੋਜੀ ਡਿਪਾਰਟਮੈਂਟ ਹੈ, ਅੱਜ ਹਾਰਟ ਦਾ ਜਿਹੜਾ ਛੋਟੇ ਆਪਰੇਸ਼ਨ ਵੀ ਉੱਥੇ ਹੋ ਜਾਂਦੇ ਨੇ, ਸਟੰਟ ਪੈ ਜਾਂਦੇ ਕਿ ਬੜੀ ਮੁਸ਼ਕਲ ਸੀ, ਲੋਕਾਂ ਨੂੰ ਮਹਿੰਗੇ ਭਾਅ ਦੇ ਆਪਰੇਸ਼ਨ ਕਰਾਉਣੇ ਪੈਂਦੇ ਸੀ, ਅੱਜ ਸਸਤੇ ਆਪਰੇਸ਼ਨ ਉੱਥੇ ਹੋ ਰਹੇ ਨੇ। ਸੋ ਹੋਰ ਵੀ ਬੜੀਆਂ ਸਹੂਲਤਾਂ ਜਿਹੜੀਆਂ ਅਸੀਂ ਪਿਛਲੇ ਸਮੇਂ 'ਚ ਲੈ ਕੇ ਆਏ ਤੇ ਸਰਕਾਰ ਨੂੰ ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਪਾਉਣਾ ਵੀ ਚਾਹੀਦਾ ਆ, ਪਰ ਇਹਨਾਂ ਦਾ ਜਿਹੜਾ ਉਪਰਾਲਾ ਹੈ ਉਹ ਐਨਜੀਓ ਦੇ ਨਾਲ ਰਲ ਕੇ ਹੈ। ਤੇ ਸੋ ਜਿੱਥੇ ਉਹਨਾਂ ਦੀ ਕੋਈ ਕਮੀ ਹੈ, ਮੈਨੂੰ ਖੁਸ਼ੀ ਹੈ ਕਿ ਸਾਡੇ ਜਿਹੜੇ ਅਗਾਂਹ ਵਧੂ ਸੋਚ ਵਾਲੇ ਲੋਕ ਨੇ, ਉਹਨਾਂ ਨੇ ਇਹ ਬੀੜਾ ਆਪਣੇ ਮੋਢਿਆਂ ਤੇ ਚੱਕਿਆ।
ਧੰਨਵਾਦ, thank you sir.
ਚੇਤਨ ਸ਼ਰਮਾ। ਅੱਜ ਅੰਮ੍ਰਿਤ ਬਲੱਡ ਸੈਂਟਰ ਦਾ ਜਿਹੜਾ ਸੀ ਇਨੋਗ੍ਰੇਸ਼ਨ ਹੈਗੀ ਸੀ, ਜਿਹਦੇ ਨਾਲ ਸਾਡੇ ਕੀ ਡਾਕਟਰ ਸਰਬਦੀਪ, ਪ੍ਰਵੀਨ ਜੀ, ਆਪਣੇ ਜਿੰਨੇ ਭਰਾ ਆਏ ਨੇ ਇੱਥੇ, ਉਚੇਚਾ ਤੌਰ ਤੇ ਜਿਹੜੇ ਸਰਦਾਰ ਦਵਿੰਦਰ ਸਿੰਘ ਜੀ ਲਾਲੀ ਤੇ ਆਪਣੇ ਔਜਲਾ ਸਾਹਿਬ ਪਹੁੰਚੇ ਤੇ ਉਹਨਾਂ ਨੇ ਉਦਘਾਟਨ ਕੀਤਾ। ਸਾਨੂੰ ਆਪਣੇ ਵੱਡੇ ਭਰਾਵਾਂ ਦੇ ਸਹਿਯੋਗ ਨਾਲ ਇੱਥੇ ਸਾਡੀ ਐਨਜੀਓ ਦੇ ਡਾਕਟਰ ਰੋਹਨ ਮਹਿਰਾ, ਕੇਸ਼ਵ ਕੋਹਲੀ, ਐਡਵੋਕੇਟ ਗਗਨ ਬਾਲੀ ਜੀ, ਬੰਟੀ ਜੀ, ਆਹ ਸਾਰੇ ਆਏ ਹੋਏ ਨੇ ਕਿ ਇਹਨਾਂ ਦੇ ਸਹਿਯੋਗ ਨਾਲ ਸਾਰਿਆਂ ਦੇ ਹੋਇਆ, ਕਿਉਂਕਿ ਆਪਾਂ ਵੇਖਦੇ ਹਾਂ ਕਿ ਜਦੋਂ ਮਰੀਜ਼ ਨੂੰ ਖੂਨ ਦੀ ਲੋੜ ਪੈਂਦੀ ਹੈ ਤੇ ਉਹਨਾਂ ਦੇ ਪਰਿਵਾਰ ਵਿੱਚੋਂ ਪੰਜ ਬੰਦੇ ਵੀ ਜਿਹੜੇ ਆ ਉਹ ਖੂਨ ਨਹੀਂ ਦੇਣ ਵਾਲੇ, ਉਹ ਫਿਰ ਇੱਕ ਦੂਜੇ ਨੂੰ ਫੋਨ ਕਰਦੇ ਆ। ਤੇ ਆਪਾਂ ਕਵਾਂਗੇ ਇੱਥੇ ਨਹੀਂ ਵੀ ਡੋਨਰ ਦਿੱਤਾ ਜਾਏਗਾ, ਕੋਈ ਗੱਲ ਨਹੀਂ, ਜੇ ਹੈ ਤੇ ਉਹ ਅਗਲੇ ਲਈ ਕੰਮ ਆਏਗਾ, ਨਹੀਂ ਹੋਏਗਾ ਵਿਦਆਊਟ ਡੋਨਰ ਵੀ ਆਪਾਂ ਬਲੱਡ ਦਵਾਂਗੇ।
ਸਰ, ਲੋਕੇਸ਼ਨ ਦੱਸ ਦਿਓ ਕਿੱਥੇ?
ਲੋਕੇਸ਼ਨ ਸਰ ਆ ਸਰਕਟ ਹਾਊਸ ਦੇ ਨਾਲ, ਏਸ਼ੀਆ ਡਾਇਗਨੋਸਟਿਕ ਦੀ ਥਰਡ ਫਲੋਰ, ਅੰਮ੍ਰਿਤ ਬਲੱਡ ਸੈਂਟਰ ਦੇ ਨਾਲ।
ਪ੍ਰਬੰਧ ਕੀਤੇ ਗਏ, ਜਿਹੜੀਆਂ ਮਸ਼ੀਨਾਂ ਤੁਸੀਂ ਲਾਈਆਂ ਲੈਬ ਆਪਣਾ ਵਾਸਤੇ, ਟੈਸਟ ਵਾਸਤੇ, ਕੀ ਕੀ ਇਹਨਾਂ ਦੀਆਂ ਖਾਸੀਅਤ ਹੈਗੀਆਂ?
ਸਰ, ਆਪਾਂ ਇਹ ਸਾਰੀ ਸਾਰੀ ਜਿਹੜੀ ਮਸ਼ੀਨਰੀ ਹੈ ਉਹ ਜੈਪੁਰ ਤੋਂ ਆਈ ਹੋਈ ਹੈ, ਠੀਕ ਹੈ ਜੀ। ਇਹਦੇ ਵਿੱਚ ਪਲੇਟਲੈਟ, ਪਲਾਜ਼ਮਾ ਸਭ ਕੁਝ ਸੈਪਰੇਟ ਕਰਨ ਦਾ ਸਾਰੀ ਹਾਈ ਟੈਕਨੀਕ ਦੀ ਉਹ ਮਸ਼ੀਨਰੀ ਹੈ ਜੀ। ਠੀਕ ਹੈ ਜੀ।
ਬੋਲ ਕੇ ਜੀ।
ਮੇਰਾ ਨਾਮ ਐਡਵੋਕੇਟ ਗਗਨ ਬਾਲੀ ਹੈ ਜੀ ਔਰ ਮੈਂ ਇੱਕ ਐਨਜੀਓ ਚਲਾਉਂਦਾ, ਏਕ ਕੋਸ਼ਿਸ਼ ਫਾਊਂਡੇਸ਼ਨ। ਉਹਦੇ ਵਿੱਚ ਅਸੀਂ ਬਲੱਡ ਡੋਨੇਸ਼ਨਸ ਦੇ ਕੈਂਪ ਵੀ ਲਗਾਉਂਦੇ ਹਾਂ, ਐਂਟੀ ਡਰੱਗਸ ਮੂਵਮੈਂਟ ਵੀ ਅਸੀਂ ਚਲਾਈਆਂ। ਜਿਹੜੇ ਘਰੇਲੂ ਹਿੰਸਾ ਦੇ ਸ਼ਿਕਾਰ ਹੁੰਦੀਆਂ ਲੇਡੀਜ਼, ਉਹਨਾਂ ਦੇ ਵੱਲੋਂ ਵੀ ਅਸੀਂ ਜਿਹੜੀ ਸ਼ਿਕਾਇਤ ਹੈ ਕੋਰਟ ਤੱਕ ਪਹੁੰਚਾਉਂਦੇ ਹਾਂ। ਅੱਜ ਡਾਕਟਰ ਚੇਤਨ ਸ਼ਰਮਾ ਜੀ ਨੇ ਜੋ ਉਪਰਾਲਾ ਕੀਤਾ ਔਰ ਉਹਨਾਂ ਦੇ ਨਾਲ ਉਹਨਾਂ ਦੇ ਪਾਰਟਨਰਸ ਨੇ, ਬਹੁਤ ਹੀ ਅੱਛੀ ਗੱਲ ਹੈ ਕਿ ਬਲੱਡ ਬੈਂਕ ਉਹਨਾਂ ਨੇ ਸ਼ੁਰੂ ਕੀਤਾ। ਠੀਕ ਹੈ, ਇੱਕ ਬਿਜ਼ਨਸ ਮੈਨੇਜਮੈਂਟ ਵੀ ਹੈ ਹਸਪੀਟਲ ਦੀ, ਲੇਕਿਨ ਉਹਦੇ ਨਾਲ ਨਾਲ ਜਿਹੜਾ ਬਲੱਡ ਬੈਂਕ ਹੈ, ਉਹ ਇੱਕ ਬੜਾ ਹੀ ਅਹਿਮ ਰੋਲ ਨਿਭਾਉਂਦਾ ਹੈ ਸਮਾਜ ਦੇ ਵਿੱਚ। ਬਲੱਡ ਡੋਨੇਸ਼ਨ ਕਰਨਾ, ਕੈਂਪ ਲਗਾਉਣਾ ਇੱਕ ਸੈਪਰੇਟ ਇਸ਼ੂ ਹੈ। ਉਸ ਬਲੱਡ ਨੂੰ ਪ੍ਰੀਜ਼ਰਵ ਕਰਕੇ ਬਲੱਡ ਬੈਂਕ ਦੇ ਵਿੱਚ ਰੱਖਣਾ ਔਰ ਉਹ ਲੋਕਾਂ ਤੱਕ ਪਹੁੰਚਾਉਣਾ ਜਿਨ੍ਹਾਂ ਨੂੰ ਜਿਸ ਵੇਲੇ ਜ਼ਰੂਰਤ ਹੈ। ਤੁਸੀਂ ਦੇਖੋ, ਜਿੰਨੇ ਬਲੱਡ ਬੈਂਕ ਹੁੰਦੇ ਨੇ, ਉਹਨਾਂ 'ਚ ਸਟਾਕ ਪਿਆ ਹੁੰਦਾ, ਕਈ ਵਾਰ ਇੱਕ ਤੋਂ ਨਹੀਂ ਮਿਲਦਾ, ਦੂਸਰੇ ਤੋਂ ਨਹੀਂ ਮਿਲਦਾ। ਜਿੰਨੇ ਬਲੱਡ ਬੈਂਕ ਵੱਧ ਹੋਣਗੇ, ਓਨਾ ਸਟਾਕ ਸਾਨੂੰ ਮਿਲੇਗਾ। ਨੈਗੇਟਿਵ ਗਰੁੱਪਸ ਉਹਦੇ 'ਚ ਸਟਾਕ ਦੇ ਵਿੱਚ ਰੱਖੇ ਜਾਂਦੇ ਨੇ। ਲੋਕਾਂ ਨੂੰ ਉਨੀ ਹੀ ਜਿਹੜੀ ਮੁਸੀਬਤ ਵੇਲੇ ਇਹੋ ਜਿਹੀ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਉਨੀ ਅਵੇਲੇਬਿਲਟੀ ਵੱਧ ਜਾਂਦੀ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਆਪਣੇ ਇਸ ਮੁਹਿੰਮ ਦੇ ਵਿੱਚ ਸ਼ਾਮਿਲ ਕੀਤਾ ਔਰ ਆਪਣੇ ਨਾਲ ਰੱਖਿਆ। ਧੰਨਵਾਦ ਜੀ।